ਸਤਿ ਸ਼੍ਰੀ ਅਕਾਲ ਜੀ, ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। Rajvir Jawanda ਦਾ ਲਗਾਤਾਰ ਇਲਾਜ ਚੱਲ ਰਿਹਾ ਹੈ। ਹੁਣ ਤੋਂ ਕੁਝ ਦੇਰ ਪਹਿਲਾਂ Fortis Hospital ਦੀ ਤਰਫੋਂ ਮੁੜ ਤੋਂ ਇੱਕ ਮੈਡੀਕਲ ਬੁਲੇਟਿਨ ਜਿਹੜਾ ਉਹ ਜਾਰੀ ਕੀਤਾ ਗਿਆ। ਹਾਲਾਂਕਿ ਉਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਰਿਮੇਨ, ਯਾਨੀ ਹੁਣ ਵੀ ਉਹਨਾਂ ਦੀ ਕੰਡੀਸ਼ਨ ਜਿਹੜੀ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ, ਲੇਕਿਨ ਪਹਿਲਾਂ ਨਾਲੋਂ ਸੁਧਾਰ ਹੈ। ਜਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਵੀ ਦੱਸਦੇ ਨਜ਼ਰ ਆਏ ਸੀ ਕਿ ਹੁਣ ਐਮ ਆਰ I ਵੀ ਕਰਾਈ ਜਾਏਗੀ ਛਾਤੀ ਦੀ ਤੇ ਸਿਰ ਦੀ, ਲੇਕਿਨ ਸੁਧਾਰ ਹੈ ਕਿਉਂਕਿ ਹਾਰਟ ਬੀਟ ਜਿਹੜੀ ਹੈ ਉਹ ਨਾਰਮਲ ਹੋ ਚੁੱਕੀ ਹੈ। ਇਸ ਤੋਂ ਇਲਾਵਾ ਵੀ ਰਿਸਪੌਂਡ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਦੇ ਜਿਹੜੇ ਅੰਦਰੋਂ ਖਬਰਾਂ ਆ ਰਹੀਆਂ ਨੇ। Bai Amarjit ਸਾਡੇ ਨਾਲ ਨੇ, ਤੁਸੀਂ ਵੀ ਅੰਦਰ ਹਾਲ ਚਾਲ ਵੇਖ ਕੇ ਆਏ ਹੋ, ਕੀ ਹਾਲਾਤ ਨੇ? ਕਿਉਂਕਿ ਕਿਹਾ ਜਾ ਰਿਹਾ ਕਿ ਸਵੇਰ ਤੋਂ ਹਾਲਤ ਦੇ ਵਿੱਚ ਸੁਧਾਰ ਹੈ, ਕੱਲ੍ਹ ਤੋਂ ਕੱਲ੍ਹ ਨਾਲੋਂ ਜ਼ਿਆਦਾ ਹੁਣ ਜਿਹੜਾ ਬੋਡੀ ਉਹ ਰਿਸਪੌਂਡ ਕਰਨੀ ਸ਼ੁਰੂ ਕਰ ਚੁੱਕੀ ਹੈ।
ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਟੀਮ ਦੈਨਿਕ ਸਵੇਰਾ ਦੀ, ਤੁਸੀਂ ਸਵੇਰ ਤੋਂ ਖੜ੍ਹੇ ਹੋ, ਰਾਤ ਤੋਂ ਖੜ੍ਹੇ ਹੋ, ਤੁਸੀਂ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਮੋਢੇ ਨਾਲ ਮੋਢਾ ਲਾਈ ਖੜ੍ਹੇ ਹੋ। ਮੈਂ ਵੀ ਸਵੇਰ ਤੋਂ ਅੰਦਰ ਹਾਂ, ਅਸੀਂ ਵੀ ਅੰਦਰ ਬੈਠੇ ਹਾਂ। ਕਨਵਰ ਹੁਣੀ ਨੇ, ਸਾਰੇ ਜੱਸ ਰਿਕਾਰਡ ਵਾਲੇ ਨੇ, ਬਾਬੇ ਹੁਣੀ, ਸੀ ਐਮ ਸਾਹਿਬ ਹੁਣੇ ਮਿਲ ਕੇ ਗਏ ਨੇ, ਬਲਕਾਰ ਸਿੱਧੂ ਮਿਲ ਕੇ ਗਿਆ ਹੈ। ਤੋ ਤੁਹਾਡੀਆਂ ਦੁਆਵਾਂ ਨੇ ਬਹੁਤ ਅਸਰ ਕੀਤਾ ਹੈ। ਤੁਸੀਂ ਜਿੰਨੀਆਂ ਦੁਆਵਾਂ ਕਰ ਰਹੇ ਹੋ ਨੇ, ਤੁਹਾਡੀਆਂ ਦੁਆਵਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ। ਉਹ ਮਾਲਕ ਦੇ ਅੱਗੇ ਘੰਟੀ ਖੜਕਦੀ ਹੈ, ਕਹਿੰਦਾ ਸੂਲੀ ਤੋਂ ਤੁਸੀਂ ਸੂਲ ਬਣਾਤਾ ਮੇਰੇ ਪਾਪਾਂ ਦਾ, ਦੱਸ ਕਿਵੇਂ ਕਰਾਂ ਸ਼ੁਕਰਾਨਾ ਤੇਰੀਆਂ ਦਿੱਤੀਆਂ ਦਾਤਾਂ ਦਾ। ਉਹ ਮਾਲਕ ਨੇ ਦਾਤ ਫੇਰ ਸਾਨੂੰ ਬਖਸ਼ੀ ਹੈ। ਰਾਤ ਤੱਕ ਸਥਿਤੀ ਚੇਂਜ ਸੀ, ਅੱਜ ਸਥਿਤੀ ਬਹੁਤ ਸਟੇਬਲ ਹੈ, ਪਲਸ ਠੀਕ ਹੈ, ਲੰਗਸ ਠੀਕ ਹੈ, ਬ੍ਰੇਨ ਦੀ ਜ਼ਰੂਰ ਹੈਗੀ ਹੈ, ਉਹ ਟਾਈਮ ਲੱਗੂਗਾ। ਸਾਡੀ ਬੋਡੀ ਚੱਲੇ ਹੁਣ ਠੀਕ ਹੈ ਸੀ। ਡਾਕਟਰ ਸਾਹਿਬ ਕਹਿੰਦੇ ਉਹ ਖਤਰੇ ਤੋਂ ਬਾਹਰ ਸੀ, ਹਾਂ ਹਾਂ।
ਖਤਰੇ ਤੋਂ ਬਾਹਰ ਹੈ ਯਾਨੀ, ਲੇਕਿਨ ਹਜੇ ਵੀ ਕਹਿੰਦੇ ਨੇ ਕਿ ਕਰੂਸ਼ਲ ਟਾਈਮ ਹੈ, ਕ੍ਰਿਟੀਕਲ ਥੋੜ੍ਹਾ ਜਿਹਾ ਹੈਗੇ ਨੇ, ਕਿਉਂਕਿ ਸਿਰ ਦੀ ਚੋਟ ਜਿਹੜੀ ਹੈ ਹੌਲੀ ਹੌਲੀ ਰਿਕਵਰ ਕਰਦੀ ਹੈ।
ਕ੍ਰਿਟੀਕਲ ਤਾਂ ਦੇਖੋ, ਹਾਂ, ਸਿਰ ਦੀ ਚੋ ਜਿਹੜੀ ਸਿਰ ਦੀ ਚੋਟ ਹੈ ਉਹ ਤਾਂ ਹਲੇ ਰਿਕਵਰ ਨਹੀਂ ਕਰ ਰਹੇ, ਉਹ ਤਾਂ ਹਲੇ ਛੇੜ ਛੇੜਨਗੇ ਨਹੀਂ ਡਾਕਟਰ ਨਾ। ਪਹਿਲਾਂ ਤੁਹਾਡੀ ਬਾਡੀ ਦਾ ਜਿਹੜਾ ਸਾਰਾ ਚੱਲਦਾ ਸਰੀਰ, ਉਹ ਪਲਸ, ਹਾਰਟ, ਪਹਿਲਾਂ ਹਾਰਟ ਵੀ ਸਟਾਕ ਹੋਇਆ ਹੈ ਨਾ, ਅਤੇ ਉਹ ਚੀਜ਼ ਬਹੁਤ ਜ਼ਰੂਰੀ ਹੈ।
ਜੀ।
ਉਹਦੇ ਬਾਅਦ ਉਹ ਠੀਕ ਹੈ ਹੁਣ। ਹਾਂ ਬਹੁਤ
ਅੱਜ ਤਾਂ ਕਹਿੰਦੇ ਐਮ ਆਰ I ਵੀ ਕਰਾਈ ਜਾਊਗੀ ਛਾਤੀ ਦੀ ਤੇ ਸਿਰ ਦੀ।
ਹਾਂ
ਕੱਲ੍ਹ ਇਸ ਤਰ੍ਹਾਂ ਦੇ ਹਾਲਾਤ ਨਹੀਂ ਸੀ ਕਿ ਐਮ ਆਰ I ਹੋ ਸਕੇ।
ਹਾਂਜੀ ਹਾਂਜੀ ਹਾਂ, ਜਿਹੜੀ ਸਿਰ ਦੀ ਐਮ ਆਰ I ਉਹ ਲੇਟ ਕਰਨਗੇ ਹਲੇ, ਛਾਤੀ ਵਗੈਰਾ ਦੀ ਉਹ ਕਰ ਰਹੇ ਨੇ ਉਹਦੇ ਬਾਅਦ।
ਉਹ ਕਰ ਰਹੇ ਨੇ।
ਹਾਂਜੀ ਹਾਂਜੀ
ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਕੁਝ ਫੇਕ ਵਿਊਜ਼ ਲਈ ਇੱਕ ਚੱਲਿਆ ਵੀ ਸੀ, ਸਿਸਟਮ ਵੀ ਚੱਲ ਗਿਆ ਸੀ ਕਿ ਹਾਂ ਅਨਹੋਣੀ ਹੋ ਗਈ ਹੈ, ਹੋਰ ਵੀ ਕਈ ਮੈਸੇਜ ਸ਼ੁਰੂ ਹੋ ਗਏ।
ਹਾਂ। ਅਸਲ ਅਸਲ ਵੀਰ ਜੀ ਅਸਲ ਵੀਰ ਜੀ ਸਾਡੇ ਅੰਦਰ ਨਾ ਕਾਹਲਾਪਣ ਬਹੁਤ ਹੈ, ਅਸੀਂ ਪੰਜਾਬੀ ਕਾਹਲੇ ਬਹੁਤ, ਅਸੀਂ ਕਹਿੰਦੇ ਸਭ ਤੋਂ ਪਹਿਲਾਂ ਅਸੀਂ ਕੀ ਦੱਸ ਦਈਏ, ਹਾਲਾਂਕਿ ਅਸੀਂ ਅਸਲੀਅਤ ਦੇ ਪਿੱਛੇ ਨਹੀਂ ਜਾਂਦੇ ਹੈ ਨਾ। ਜੇ ਅਸੀਂ ਅਸਲੀਅਤ ਦੇ ਨੇੜੇ ਰਹੀਏ ਫਿਰ ਅਸੀਂ ਇਸ ਨੌਬਤ ਤੱਕ ਨਹੀਂ ਆਵਾਂਗੇ। ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੋ ਜਿਹੀ ਖਬਰ ਜਦ ਤੱਕ ਤੁਹਾਨੂੰ ਅੰਦਰੋਂ ਨਹੀਂ ਮਿਲਦੀ ਹੈਗੀ, ਮੇਰਾ ਖਿਆਲ ਲੋੜ ਨਹੀਂ ਪਾਉਣ ਦੀ ਹੈਗੀ। ਦੇਖੋ ਬਾਈ ਜੀ, ਐਡਾ ਇੱਦਾਂ ਦਾ ਸਾਡਾ ਬੁਲੰਦ ਹੈ, ਅਰਦਾਸਾਂ ਦੀ ਲੋੜ ਹੈ।
ਬਿਲਕੁਲ ਲੋੜ ਨਹੀਂ ਪਾਉਣ, ਲੋੜ ਤੇ ਅਰਦਾਸਾਂ ਦੀ ਹੈ ਕਿ ਅਰਦਾਸਾਂ ਕਰੋ।
ਤੁਸੀਂ ਅਰਦਾਸ ਕਰੋ, ਬੰਦੇ ਦਾ ਜਦ ਤੱਕ ਸਾਡੀ ਉਹ ਨਹੀਂ ਹੁੰਦਾ, ਜਦ ਤੱਕ ਵੀ ਅਸੀਂ ਅਰਦਾਸ ਕਰਦੇ ਰਹਿੰਦੇ ਹਾਂ ਨਾ। ਇਹ ਤਾਂ ਮਾਲਕ ਨੇ ਫੇਰ ਤੁਹਾਡੀ ਅਰਦਾਸ ਸੁਣੀ ਹੈ, ਤੁਹਾਡੀਆਂ ਅਰਦਾਸਾਂ 'ਚ ਬਹੁਤ ਦਮ ਹੈ।
ਅਰਦਾਸਾਂ।
ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਤੁਸੀਂ ਮੋਢੇ ਨਾਲ ਮੋਢਾ ਲਾਈ ਖੜ੍ਹੇ ਹੋ। ਦੈਨਿਕ ਸਵੇਰਾ ਦੀ ਇਹ ਟੀਮ ਹੈ ਜੀ। ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਸੀਂ ਤੁਸੀਂ ਨੇੜਲੇ ਨੇੜਲੇ ਉਸ 'ਚ ਵੀ ਰਹੇ ਹੋ।
ਮੈਂ ਬਹੁਤ ਨੇੜੇ ਆ, ਮੈਂ ਬਹੁਤ ਨੇੜੇ ਆ। ਰਾਜਵੀਰ ਮੇਰਾ ਭਰਾ ਰੱਖ ਲੈ ਛੋਟਾ, ਚੱਲ ਬੱਚਾ ਰੱਖ ਲੈ, ਕੁਛ ਰੱਖ ਲੈ ਨਾ, ਮੇਰੇ ਅੱਧੇ ਬੋਲ ਤੇ ਭੱਜਿਆ ਆਉਂਦਾ ਉਹ। ਹੁਣ ਮੈਨੂੰ ਕਈ ਦਿਨ ਦਾ ਕਹਿ ਰਿਹਾ, ਕਹਿੰਦਾ ਤੇਰੇ ਸਟੈਪ ਨੇ ਮੈਨੂੰ ਬਹੁਤ ਤੰਗ ਕੀਤਾ। ਕਹਿੰਦਾ ਯਾਰ ਜਿਹੜਾ ਤੂੰ ਐਂ ਸਟੈਪ ਕਰਦਾ, ਕਹਿੰਦਾ ਮੈਨੂੰ ਲੋਕ ਕਹਿੰਦੇ ਤੂੰ ਕਰ, ਕਹਿੰਦਾ ਮੈਂ ਕਿਹਾ ਉਹ ਤਾਂ Bai Amarjit ਕਰ ਸਕਦਾ। ਹੁਣ ਮੈਂ ਰਾਜਵੀਰ ਨੂੰ ਕਹੂੰਗਾ ਉੱਠ ਸ਼ੇਰਾ ਛੇਤੀ, ਆਪਾਂ ਇਕੱਠੇ ਸਟੈਪ ਕਰਾਂਗੇ।
ਇਕੱਠੇ ਸਟੈਪ ਕਰਾਂਗੇ।
ਹਾਂ, ਬਹੁਤ ਪਿਆਰਾ ਵੀਰ ਹੈ, ਮੇਰੇ ਕੋਲ ਭੱਜਿਆ ਆਉਂਦਾ ਜਦ ਵੀ ਮੈਨੂੰ ਬੁਲਾਵਾਂ। ਹਾਂ, ਮੇਰਾ ਸਾਰੇ ਕਲਾਕਾਰਾਂ ਨਾਲ ਹੀ ਬਹੁਤ ਪ੍ਰੇਮ ਹੈ। ਰਾਜ ਬਾਬੇ ਉਹਨੀ ਸਾਰੇ ਖੜ੍ਹੇ ਨੇ ਹੁਣ ਅੰਦਰ ਹੈ ਨਾ, ਸੀ ਐਮ ਸਾਹਿਬ ਆ ਕੇ ਮਿਲ ਕੇ ਗਏ ਨੇ। ਕਨਵਰ ਗਰੇਵਾਲ ਮੇਰੇ ਮੇਰੇ ਨਾਲ ਮੇਰੀ ਜ਼ਮੀਨ ਹੈ ਸਾਡੀ ਸਾਂਝੀ, ਮੇਰੇ ਕੋਲ ਉਹਨੇ ਕਰ ਲਿਆ ਮੇਰੀ ਮੋਟਰ ਦੇ ਨਾਲ, ਸਾਡੀਆਂ ਇਕੱਠੀਆਂ ਮੋਟਰਾਂ ਦਾ ਨਾ ਕਨਵਰ ਦੀ ਮੇਰੀ, ਅਤੇ ਉਹ ਮੇਰੇ ਸਾਰੇ ਮਿੱਤਰ ਨੇ। ਮੈਂ ਮਾਲਕ ਦੇ ਅੱਗੇ ਅਰਦਾਸ ਕਰਦਾ ਵੀ ਆਉਣ ਵਾਲੀ ਪਨੀਰੀ ਜਿੰਨੇ ਕਲਾਕਾਰ ਨੇ ਇਹ ਸਾਡੇ ਸਮਾਜ ਦੀ ਬਹੁਤ ਸੇਵਾ ਕਰਨ, ਬਹੁਤ ਅੱਛਾ ਗਾ ਰਹੇ ਨੇ।
ਪੰਜਾਬ ਨਾਲ ਜੁੜੇ ਹੋਏ ਨੇ, ਪੰਜਾਬੀਅਤ ਨਾਲ ਜੁੜੇ ਹੋਏ ਨੇ, ਔਰ ਜਿਸ ਢੰਗ ਦੇ ਨਾਲ ਮੁੱਖ ਮੰਤਰੀ ਵੀ ਕਹਿੰਦੇ ਨਜ਼ਰ ਆਏ ਕਿ ਛੇਤੀ ਤੰਦਰੁਸਤ ਹੋ ਕੇ ਮੁੜ ਪੰਜਾਬੀਅਤ ਨੂੰ ਅੱਗੇ ਵਧਾਉਣ ਦਾ ਕੰਮ ਕਰਨਗੇ ਰਾਜਵੀਰ ਬਾਈ।
ਹਾਂ, ਰਾਜਵੀਰ ਜਲਦੀ ਉੱਠ ਕੇ ਆਊਗਾ ਸਾਡੇ ਦਰਮਿਆਨ ਆ ਕੇ, ਅਸੀਂ ਤੁਹਾਡੇ ਨਾਲ ਫਿਰ ਇਹ ਗੱਲਾਂ ਵੀ ਕਰਾਂਗੇ, ਇਕੱਠੇ ਹੋ ਕੇ ਗੱਲਾਂ ਕਰਾਂਗੇ। ਅਸੀਂ ਤੁਹਾਡੇ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਦੁਆਵਾਂ ਕਰੋ ਸਾਰੇ ਕਿ ਮਾਲਕ ਦੇ ਅੱਗੇ ਅਰਦਾਸ ਕਿ ਰਾਜਵੀਰ ਸਾਡੇ ਦਰਮਿਆਨ ਹੋਵੇ, ਅਸੀਂ ਇਕੱਠੇ ਹੋ ਕੇ ਫਿਰ ਅਖਾੜੇ ਲਾਈਏ।
ਬਿਲਕੁਲ, ਦੇਖੋ ਇਕੱਠੇ ਹੋ ਕੇ ਅਖਾੜੇ ਲਾਈਏ ਔਰ ਅਰਦਾਸਾਂ ਦੇ ਵਿੱਚ ਤਾਕਤ ਤੇ ਹੈਗੀ ਹੈ, ਤਾਂ ਹੀ ਜਿਹੜੀ ਕੱਲ ਕੰਡੀਸ਼ਨ ਸੀ ਉਸ ਕੰਡੀਸ਼ਨ ਦੇ ਵਿੱਚ ਲਗਾਤਾਰ ਸੁਧਾਰ ਹੋਣਾ ਸ਼ੁਰੂ ਹੋ ਚੁੱਕਿਆ ਹੈ। ਔਰ ਅੱਜ ਜਿਸ ਢੰਗ ਦੇ ਨਾਲ ਮੈਡੀਕਲ ਬੁਲੇਟਿਨ ਆਇਆ ਹੈ, ਹਾਲਾਂਕਿ ਇਸ ਮੈਡੀਕਲ ਬੁਲੇਟਿਨ ਦੇ ਵਿੱਚ ਕੰਡੀਸ਼ਨ ਹਜੇ ਵੀ ਕ੍ਰਿਟੀਕਲ ਦੱਸੀ ਹੋਈ ਹੈ, ਲੇਕਿਨ ਅਰਦਾਸਾਂ ਦੇ ਵਿੱਚ ਸ਼ਕਤੀ ਬਹੁਤ ਹੁੰਦੀ ਹੈ ਔਰ ਆਹੀ ਉਹ ਸ਼ਕਤੀ ਹੈ ਜਿਹੜੀ ਬੰਦੇ ਨੂੰ ਜਿਉਂਦਾ ਰੱਖਦੀ ਹੈ। ਇਸ ਕਰਕੇ ਅਰਦਾਸਾਂ ਕਰਦੇ ਰਹੋ, ਬਾਈ ਛੇਤੀ ਤੰਦਰੁਸਤ ਹੋ ਕੇ ਬਾਹਰ ਆਏ ਔਰ ਮੁੜ ਤੋਂ ਅਖਾੜੇ ਲਾਉਂਦਾ ਹੋਇਆ ਨਜ਼ਰ ਆਏ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਮੋਹਾਲੀ।